ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ 7 ਨਗ ਆ ਜੀ, ਜਿਨ੍ਹਾਂ 'ਚੋਂ 3 ਸੂਏ ਸਵਾਏ ਨਗ ਆ ਜੀ ਤੇ 4 ਗੱਭਣ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਠੀਕ ਠਾਕ ਹੋ?
ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ।
ਚੜ੍ਹਦੀ ਕਲਾ ਹੀ, ਕਿਰਪਾ ਬਾਬੇ ਨਾਨਕ ਦੀ।
ਠੀਕ ਹੈ ਜੀ, ਪ੍ਰੋਪਰ ਐਡਰੈਸ ਦੱਸ ਦਿਓ ਜੀ ਯਾਰ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇ ਵਾਲਾ ਜੀ। ਜੀਰੇ ਤੋਂ ਮੋਗਾ ਰੋਡ ਤੇ ਆਪਣਾ ਪਿੰਡ ਆ। ਜੀਰਾ ਆਪਾਂ ਨੂੰ 5 ਕਿਲੋਮੀਟਰ ਆ, ਮੋਗਾ ਆਪਾਂ ਨੂੰ 20 ਕਿਲੋਮੀਟਰ ਆ।
ਮੋਬਾਈਲ ਨੰਬਰ ਜੀ?
700 963 3319, 70096 33319 ਜੀ।
ਠੀਕ ਹੈ ਜੀ, ਕਿੱਧਰੋਂ ਸ਼ੁਰੂ ਕਰਕੇ ਜੀ?
ਇਧਰੋਂ ਹੀ ਕਰ ਲੈਂਦੇ ਜੀ।
ਸੂਆ ਕਿੰਨਾ ਜੀ?
ਦੂਜਾ ਸੂਆ ਜੀ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
5-4 ਦਿਨ ਤਿਆਰ ਆ ਜੀ।
ਠੀਕ ਹੈ ਜੀ, ਥਣਾਂ ਦੀ ਡਨ ਹੋਊਗੀ ਜੀ?
ਥਣਾਂ ਦਾ ਕੋਈ ਵੀ ਪਸ਼ੂ ਗਰੰਟੀ ਹੈ ਜੀ।
ਠੀਕ ਹੈ ਜੀ।
ਗੱਭਣ ਕੋਈ ਵੀ ਆ, ਜੇ ਕੋਈ ਆਉਂਦਾ ਤੇ ਜੀ ਆਇਆਂ ਨੂੰ, ਘਰੇ ਆ ਕੇ ਵੇਖ ਕੇ ਤਸੱਲੀ ਕਰੇ।
ਠੀਕ ਹੈ ਜੀ।
ਜੇ ਕੋਈ ਆਨਲਾਈਨ ਮੰਗਾਉਂਦਾ, ਅਗਲਾ ਘਰੇ ਉਤਰਦੀ ਤੇ ਪਹਿਲਾਂ ਥਣ ਵੇਖੇ।
ਠੀਕ ਹੈ ਜੀ, ਸਹੀ ਗੱਲ।
ਥਣਾਂ ਦੀ ਗਰੰਟੀ ਹੋਊ।
ਠੀਕ ਹੈ ਜੀ, ਸੂਆ ਦੂਜਾ ਸੂੰਦੀ ਹੈ ਜੀ, ਸਮਾਂ ਸਹੀ ਗੱਲ ਹੈ ਜੀ, ਪਹਿਲਾਂ ਹੀ ਦੱਸ ਦਿੰਦੇ ਆ ਬਾਈ ਛੋਟੇ ਕੱਦ ਦੀ ਆ ਤੇ ਪਰ ਵਜਨ ਜਿਹੜੇ ਹਿਸਾਬ ਨਾਲ ਕੱਦ ਆ ਉਸ ਹਿਸਾਬ ਨਾਲ ਵਜਨ ਚੰਗਾ ਜੀ।
ਕੱਦ ਛੋਟਾ ਬਰਾੜ ਸਾਹਿਬ, ਵੀਡੀਓ 'ਚ ਦੱਸ ਦਿਓ ਛੋਟੇ ਕੱਦ ਦੀ ਹੈ।
5-4 ਦਿਨ ਡੇਟ ਮੁਤਾਬਕ ਪਏ ਆ ਜੀ, ਬਾਕੀ 1-2 ਦਿਨ ਉੱਪਰ ਵੀ ਲਿਜਾ ਸਕਦੀ ਜਾਂ ਪਹਿਲਾਂ ਵੀ ਸੂ ਸਕਦੀ ਆ। ਤਿਆਰੀ ਸੋਹਣੀ ਆ ਜੀ। ਬਾਕੀ ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਸ਼ਾਂਕ ਕੋਈ ਵੀ ਨਹੀਂ ਜੀ।
ਅੰਦਰ
ਹਵਾਨਾ ਚੈੱਕ ਕਰ ਸਕਦੇ ਹੋ ਜੀ। ਛੋਟੇ ਜਿਹੇ ਭਾਅ ਜੀ ਮਿਲ ਜਾਣੀ ਆ ਜੀ ਤੁਹਾਨੂੰ, ਜਮਾ ਜਾਇਜ਼ ਜੀ ਡਿਮਾਂਡ ਜੀ ਇਹਦੀ।
26,000 ਰੁਪਏ ਜੀ।
ਆਫਰ ਹੀ ਹੈ ਜੀ।
ਹਾਂਜੀ।
20-25 ਹਜ਼ਾਰ ਦਾ ਵੱਛੀ ਦਿੰਦੇ ਆ ਜੀ ਅੱਜ ਕੱਲ੍ਹ, ਉਹ ਵੀ ਖਾਲੀ। ਹਾਈਟ ਵੀ ਛੋਟੀ ਆ ਤੇ ਭਾਅ ਵੀ ਛੋਟਾ ਹੀ ਆ ਜੀ।
26,000 ਜੀ।
26,000 ਰੁਪਿਆ। ਚਲੋ ਆਏ ਗਏ ਸੱਜਣ ਦਾ ਮਾਣ ਤਾਣ ਹੋ ਜਾਊਗਾ ਜੀ। ਜਿਹਨੇ ਸਿੰਗਲ ਪਸ਼ੂ ਰੱਖਣਾ, ਥੋੜੇ ਜਿਹੇ ਪੱਠਿਆਂ ਨੇ ਕਰਮ ਵਾਲੀ ਨੇ ਰਾਜਿਆ ਕਰਨਾ ਜੀ। 26,000 ਜਮਾ ਜਾਇਜ਼ ਡਿਮਾਂਡ ਆ ਜੀ। 2 ਨੰਬਰ, ਸੂਆ ਕਿੰਨਾ ਜੀ?
2 ਨੰਬਰ ਪਹਿਲਾ ਸੂਆ ਸੂੰਦੀ ਹੈ ਜੀ।
ਦੰਦੋਂ ਚੈੱਕ ਕੀਤੀ ਹੈ ਜੀ?
ਚੌਗੀ ਹੈ ਜੀ।
ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਬਸ ਹਫਤੇ ਦੇ ਅੰਦਰ ਅੰਦਰ ਜੀ।
ਠੀਕ ਹੈ ਜੀ, ਹਫਤੇ ਦੇ ਅੰਦਰ ਬਾਹਰ ਸਮਾਂ ਲਊਗੀ ਜੀ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ ਜੀ।
ਐਂ ਨਹੀਂ ਤੋਰਿਆ ਕਰੋ।
ਬਾਕੀ ਹਵਾਨਾ ਸੋਹਣਾ ਜੀ, ਥਣ ਕੱਲਾ ਕੱਲਾ ਨਿਖੜਵਾ, ਫੇਸ ਕੁਆਲਿਟੀ ਸੋਹਣੀ। ਆਪਾਂ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਫੋਟ ਸ਼ਾਂਕ ਕੋਈ ਵੀ ਨਹੀਂ ਜੀ।
ਐਂ ਨਹੀਂ ਹੈ।
ਲਗਭਗ ਹਫਤਾ ਪਿਆ ਜੀ। ਹਵਾਨਾ ਜਿਹੜੀਆਂ ਵਾਲਟਲਾਂ ਹਵਾਨੇ 'ਚ ਦੇਖ ਰਹੀਆਂ ਨੇ ਸਾਰੀਆਂ ਕਰਮ ਵਾਲੇ ਨੇ ਕੱਢ ਕੇ ਸੂਣਾ। ਮੋੜ ਲਈ ਵੀਰੇ। ਵਜਨ ਦੇ ਪੱਖ ਤੋਂ ਚੰਗੀ ਆ ਜੀ, ਇੱਕ ਨੰਬਰ ਨਾਲੋਂ ਹਾਈਟ 'ਚ ਵੀ ਚੰਗੀ ਆ, ਨਾਰਮਲ ਹਾਈਟ ਆਪਾਂ ਕਹਿ ਸਕਦੇ ਆ ਜੀ। ਬਾਕੀ ਥਣ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ ਜੀ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲਓ ਤਾਂ ਵੱਧ ਵੀ ਲੈ ਸਕਦਾ। ਤੇ ਡਿਮਾਂਡ ਜੀ ਇਹਦੀ?
ਇਹਦਾ 32,000 ਰੁਪਏ ਜੀ।
ਠੀਕ ਆ ਜੀ, ਇਹਦਾ 32,000 ਰੁਪਿਆ ਡਿਮਾਂਡ ਆ ਜੀ। ਬਾਕੀ ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਅੱਗੇ ਜੀ 2 3 ਨੰਬਰ ਜੀ, ਸੂਆ ਕਿੰਨਵਾਂ ਜੀ?
3 ਨੰਬਰ ਦੂਜੇ ਸੂਏ ਵੈੜ ਸੂੰਦੀ ਹੈ ਜੀ, ਤਿਆਰ ਹੀ ਆ, 2 ਦਿਨ ਲੈ ਜੇ, ਇੱਕ ਦਿਨ ਲੈ ਜੇ, ਮੰਨ ਲਓ ਤਿਆਰ ਹੀ ਹੈ ਜੀ।
ਤਿਆਰੀਆਂ 'ਚ ਹੀ ਆ ਜੀ।
ਹਾਂਜੀ।
ਦੁੱਧ ਚੰਗਾ ਪਾਊ ਕਰਮ ਵਾਲੀ ਜੀ।
ਬਰਾੜ, ਆਪਾਂ ਨੂੰ ਘਰ ਵਾਲਿਆਂ ਨੇ ਤਾਂ ਕਿਹਾ ਸੀ ਪਹਿਲਾਂ ਥੱਲੇ 16 ਕਿਲੋ ਚੋਇਆ, ਪਰ ਆਪਾਂ ਪਾਈਆ ਦੀ ਗਾਰੰਟੀ ਨਹੀਂ ਦਿਆਂਗੇ, ਥਣਾਂ ਦੀ ਗਾਰੰਟੀ ਹੋਊ।
ਠੀਕ ਆ ਜੀ। ਥਣਾਂ ਦੀ ਗਾਰੰਟੀ ਆ।
ਦੁੱਧ ਅਗਲੇ ਨੇ ਲੈਣਾ ਆਪਦੀ ਸੇਵਾ ਦਾ।
ਸਹੀ ਗੱਲ ਆ ਜੀ।
ਹਾਂਜੀ।
Weight ਵੀ ਚੰਗਾ ਜੀ, ਬਾਕੀ ਹਾਈਟ ਵੀ ਚੰਗੀ ਆ, ਵੇਲ ਵੀ ਬਹੁਤ ਆ ਜੀ, ਤੇ ਤਿਆਰੀ ਬੜੀ ਕਮਾਲ ਦੀ ਹੈ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ। ਆਪਾਂ ਤੁਹਾਨੂੰ ਹੌਲੀ ਵੀਰੇ ਥੋੜਾ ਜਿਹਾ ਹੋਰ ਤੋਰ ਕੇ ਦਿਖਾਉਂਦੇ ਆ ਜੀ। ਚੈੱਕ ਕਰੋ, ਹਵਾਨਾ ਚੈੱਕ ਕਰੋ ਜੀ ਪਹਿਲਾਂ। ਦੁੱਧ ਚੰਗਾ ਪਾਊਗੀ, ਮਾਲਕਾਂ ਨੇ ਤਾਂ ਰਿਕਾਰਡ ਚੰਗਾ ਦੱਸਿਆ, ਪਰ ਬਾਈ ਕਹਿੰਦਾ ਆਪਣੀ ਕੋਈ ਗਾਰੰਟੀ ਨਹੀਂ, ਕਿਉਂਕਿ ਆਪਣਾ ਸਾਰਾ ਮਾਲ ਖਰੀਦਿਆ ਹੀ ਹੁੰਦਾ। ਬਾਕੀ ਤੁਸੀਂ ਜੱਜਮੈਂਟ ਆਪਦੇ ਹਿਸਾਬ ਨਾਲ ਲਾ ਲਿਓ ਜੀ, ਕਿੰਨਾ ਕੁ ਆਪਾਂ ਚੋ ਸਕਦੇ ਆ, ਕਿੰਨੀ ਕੁ ਆਪਣੀ ਸੇਵਾ ਜੀ। ਤਿਆਰੀਆਂ 'ਚ ਹੀ ਆ, ਹੋ ਸਕਦਾ ਇੱਕ ਅੱਧਾ ਦਿਨ ਲੈ ਜੇ ਜਾਂ ਸੂਪੇ ਜੀ। ਤੇ ਡਿਮਾਂਡ ਜੀ ਇਹਦੀ?
ਇਹਦਾ 45,000 ਰੁਪਏ ਜੀ।
ਠੀਕ ਹੈ ਜੀ, 45,000 ਰੁਪਿਆ ਇਹਦੀ ਡਿਮਾਂਡ ਆ ਜੀ। ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਫੋੜ ਸ਼ੰਗ ਭੋਰਾ ਵੀ ਨਹੀਂ, ਸੋਹਣਾ ਮੋਟਾ ਥਣ ਲੱਗਿਆ ਵਾ ਜੀ। ਅੱਗੇ 4 ਨੰਬਰ ਜੀ, ਸੂਆ ਕਿੰਨਾ ਜੀ ਇਹਦਾ?
ਪਹਿਲਣ ਵੈੜ ਆ ਜੀ, ਦੋ ਦੰਦ ਦਾ ਮੂੰਹ।
ਬੱਚਾ ਹੀ ਆ ਜੀ ਹਜੇ।
ਹਾਂ, ਦੋ ਦੰਦ ਦਾ, ਮਗਰ ਵੱਛਾ।
ਠੀਕ ਆ ਜੀ।
ਚੌਥਾ ਦਿਨ ਸੂਈ ਨੂੰ, ਹਜੇ ਮਾੜੀ ਮੋਟ ਮੰਨ ਲਓ ਔਲ ਕਰਦੀ ਚੋਣ ਲੱਗਿਆ, ਲੱਤ ਛੱਡ ਨਹੀਂ ਮਾਰਦੀ, ਮੂਹਰੇ ਖੜਨਾ ਪੈਂਦਾ ਨਿਆਣਾ ਪਾ ਕੇ, ਜਿਵੇਂ ਮਰਜ਼ੀ ਚੋਈ ਜਾਓ।
ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਸੂਈ ਨੂੰ ਜੀ?
ਇਹਨੂੰ ਚੌਥਾ ਦਿਨ ਜੀ।
ਬੱਚਾ ਜੀ ਇਹਦਾ?
ਇਹਦਾ ਬੱਚਾ ਉਹ ਅੰਦਰ ਹੀ ਆ, ਬੱਚੇ ਤੂੜੀ ਵਾਲੇ।
ਅੰਦਰ ਬੰਨੇ ਵੇ। ਠੀਕ ਹੈ, ਬੱਚਾ ਮਗਰ ਵੱਛਾ ਜੀ। ਚੌਥਾ ਦਿਨ ਹੋ ਗਿਆ ਸੂਈ ਨੂੰ, ਮੂੰਹ ਤੋਂ ਦੋ ਦੰਦ, ਬੱਚਾ ਹੀ ਆ। ਸ਼ਾਈਨਿੰਗ ਸਕਿਨ ਆ ਜੀ, ਚੈੱਕ ਕਰ ਸਕਦੇ ਹੋ। ਪਹਿਲਾਂ ਹੀ ਦੱਸ ਦਿੰਨੇ ਕਿ ਥੋੜੀ ਜੀ ਔਲ ਕਰਦੀ ਆ ਜੀ, ਕੋਈ ਲੱਤ ਛੱਡ ਨਹੀਂ, ਪਰ ਖੜਨਾ ਜ਼ਰੂਰ ਪੈਂਦਾ ਮੂਹਰੇ। ਕਰ ਹੀ ਜਾਂਦਾ, ਥੋੜੇ ਦਿਨ ਕਰਦਾ ਹੀ ਹੁੰਦਾ ਬਈ ਸੂਇਆ ਵਾ ਜਿਹੜਾ ਪਹਿਲਣ ਹੁੰਦਾ ਪਸ਼ੂ। ਥਣਾਂ ਦੀ ਡਨ ਹੋਊਗੀ। ਆਹ ਫੋਟ ਆ ਜਿਹੜੀ ਜੀ ਮਾੜੀ ਜੀ ਚੱਲਦੀ ਜੀ ਤਾਂ ਨਹੀਂ।
ਨਹੀਂ ਚੱਲਦੀ ਜੀ, ਨਹੀਂ ਚੱਲਦੀ ਕੋਈ ਨਹੀਂ ਚੱਲਦੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਜੀ?
ਇਹਦਾ 42,000 ਰੁਪਈਆ ਜੀ।
ਠੀਕ ਹੈ ਜੀ, 42,000 ਰੁਪਿਆ ਡਿਮਾਂਡ ਆ। ਬੋਲਾ ਕਿੰਨਾ ਦੱਸਿਆ ਸੀਗਾ ਜੀ?
8 ਕਿਲੋ ਜੀ।
8 ਕਿਲੋ ਆਪਦਾ ਚੋ ਕੇ ਲੈ ਜਿਓ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਸੱਜਣ ਬਾਈ ਦੇ ਘਰੇ ਚਵਾਈ ਕਰ ਸਕਦਾ ਜੀ। ਅਗਲੇ ਦੇ ਘਰੇ ਦੁੱਧ ਅਗਲੇ ਦੀ ਸੇਵਾ ਦਾ ਜੀ। ਅੱਗੇ ਆ ਗਈ ਹੈ ਜੀ 5 ਨੰਬਰ। ਸੂਆ ਕਿੰਨਾ ਜੀ ਇਹਦਾ?
ਦੂਜਾ ਸੂਆ ਵੈੜ ਸੂਈ ਹੈ ਜੀ, ਮੂੰਹ ਤੋਂ 6 ਦੰਦ ਆ।
ਠੀਕ ਹੈ ਜੀ। ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸੂਈ ਹੈ ਜੀ।
ਠੀਕ, ਬੱਚਾ ਜੀ ਇਹਦਾ?
ਇਹਦੀ ਵੱਛੀ ਹੈ ਜੀ।
ਇਹਦੀ ਵੱਛੀ ਹੈ। ਜੀਆਰ ਦੀ ਡਨ ਆ ਜੀ?
ਬਿਲਕੁਲ ਡਨ ਜੀ।
ਠੀਕ ਹੈ ਜੀ। ਇਹਦੇ ਥੱਲੇ ਕਿੰਨਾ ਬੋਲਾ ਤਿਆਰ ਆ ਜੀ?
ਤਕਰੀਬਨ ਕੋਈ 13 ਕਿਲੋ ਦੇ ਆਸੇ-ਪਾਸੇ ਹੋਊਗਾ ਜੀ ਹੁਣ।
ਜੋਕ ਕੇ ਦੇ ਦਾਂਗੇ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ। ਸੋਹਣਾ ਮੋਟਾ ਥਣ ਲੱਗਿਆ ਵਾ ਜੀ। ਕੱਲ ਦੀ ਸੂਈ ਆ, ਬੱਚਾ ਮਗਰ ਵੱਛੀ ਆ ਜੀ। ਬੱਚੇ ਅੰਦਰ ਬੰਨੇ ਪਏ ਆ ਠੰਡ ਦੇ ਕਾਰਨ ਜੀ। ਬਾਕੀ ਹਵਾਨਾ ਬੜਾ ਸੋਹਣਾ, ਤਿਆਰੀ ਬੜੀ ਚੰਗੀ ਆ ਜੀ। 13 ਕਿਲੋ ਬੌਲਾ ਜੋਖ ਲਿਓ ਜੀ ਆਪਦਾ, ਜਿਹਦੇ ਥੱਲੇ ਕਰਮ ਵਾਲੀ ਥੱਲੇ 13 ਕਿਲੋ ਬੌਲਾ ਹੀ ਆ ਜੀ। ਦੁੱਧ ਕਰਮ ਵਾਲੀ ਨੇ ਆਪੇ ਹੀ ਚੰਗਾ ਦੇਣਾ। ਬਾਕੀ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਸਨੱਖ ਪੁਣਾ ਬਹੁਤ ਆ ਜੀ। ਥਣ ਮੋਟਾ ਮੱਝਾਂ ਵਰਗਾ ਲੱਗਿਆ ਵਾ, ਦੁੱਧ ਵੀ ਸੰਘਣਾ ਹੋਊ ਮੱਝਾਂ ਵਰਗਾ, ਸੋਹਣਾ ਤੇ ਵੱਡਾ ਹਵਾਨਾ ਜੀ।
ਡਿਮਾਂਡ ਜੀ ਇਹਦੀ?
ਇਹਦੀ ਬਰਾੜ ਸਾਹਿਬ 60,000 ਰੁਪਈਆ।
ਹੋ ਜੂ ਲੈਸ ਜੀ?
ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ, 60,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਬਾਕੀ ਨੰਬਰ ਸਕਰੀਨ ਤੇ ਚੱਲੂਗਾ ਜੀ। ਅੱਗੇ ਆ ਗਈ ਆ ਜੀ 6 ਨੰਬਰ ਜੀ, ਠੰਡੀ ਸੀਲ ਪੁੱਜ ਕੇ ਆ ਜੀ, ਥਣਾਂ ਦੀ ਡਨ ਹੋਊਗੀ। 6 ਨੰਬਰ ਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂੰਦੀ ਆ ਜੀ।
ਸਮਾਂ ਜੀ?
9 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ।
ਅੱਜ 24 ਤਰੀਕ ਹੋ ਗਈ ਆ, 9 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ, ਇਹ ਤਾਂ 15 ਦਿਨ ਹੀ ਲੱਗ ਮੰਨ ਕੇ।
20 ਦਿਨ ਹੀ ਮੰਨੋ ਜੀ।
20 ਦਿਨ ਮੰਨ ਕੇ ਆਇਓ ਜੀ।
ਹਾਂ।
ਠੀਕ ਹੈ ਜੀ, 20 ਦਿਨਾਂ ਦੀ ਕੱਚੀ ਆ ਜੀ, ਪਰ ਵਜਨ ਵਜੂਦ ਬੜਾ ਚੰਗਾ ਜਿਹੜੇ ਹਿਸਾਬ ਨਾਲ।
ਪਲੀ ਬਹੁਤ ਆ ਵੈੜ, ਕੱਦ ਕਾਠ ਬਹੁਤ ਆ, ਸਮੀ ਬਹੁਤ ਆ।
ਸਹੀ ਗੱਲ, ਸੰਭੀ ਪਲੀ ਵੀ ਚੰਗੀ ਆ, ਦੁੱਧ ਚੰਗਾ ਪਾਊ, ਕੱਲੀ ਕੱਚੀ ਕੱਚੀ ਆ ਜੀ। ਅੱਜ ਤੁਹਾਨੂੰ ਭਾਅ ਚ ਮਿਲ ਜਾਣੀ ਆ ਜੀ। ਅੱਜ ਕੱਚੀ ਕੱਚੀ ਦੀ ਡਿਮਾਂਡ ਜੀ ਇਹਦੀ?
ਬਰਾੜ ਸਾਹਿਬ, ਕੱਚੀ ਕੱਚੀ ਦੀ ਡਿਮਾਂਡ ਇਹਦੀ 47,000 ਰੁਪਈਆ।
ਠੀਕ ਆ ਜੀ, ਕੱਚੀ ਕੱਚੀ ਦੀ ਡਿਮਾਂਡ 47,000 ਰੁਪਇਆ ਜਿੱਦੇ ਤਿਆਰ ਹੋ ਗਈ। ਜਿਹੜੇ ਹਿਸਾਬ ਨਾਲ ਸੰਭੀ ਪਲੀ ਹੈ ਜੀ, ਉਹ ਹਿਸਾਬ ਨਾਲ ਹਵਾਨਾ ਵੀ ਸੋਹਣਾ ਕੱਢੂਗੀ ਜੀ। ਬਾਕੀ ਥਣਾਂ ਦੇ ਡਨ ਹੋਊਗੀ, ਬੇਫਿਕਰ ਹੋ ਜਾਓ। 47,000 ਰੁਪਏ ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ।
ਇਹ ਨਾਲੀ ਤੋਂ ਡਰਦੀ ਆ ਮੰਨ ਲਓ, ਤਾਂ ਕਰਕੇ ਬਾਹਲੀ ਭੱਜਦੀ ਵੀ ਫਿਰਦੀ।
ਠੀਕ ਹੈ, ਥੋੜਾ ਜਿਹਾ ਕਰ ਡਰਦੀ ਹੈ, ਤਾਜੇ ਆਏ ਪਸ਼ੂ ਕਰ ਹੀ ਜਾਂਦੇ ਆ ਥੋੜੇ ਜਿਹੇ।
ਹਾਂਜੀ।
ਤੇ ਅੱਗੇ ਆ ਗਈ ਜੀ 7 ਨੰਬਰ।
7 ਨੰਬਰ ਤੇ ਦੂਜੇ ਸੂਏ ਵਹਿੜ ਸੂਈ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਬਰਾੜ ਸਾਹਿਬ ਕੋਈ 15 ਦਿਨ ਹੋ ਗਏ ਹੋਣਗੇ।
ਬੱਚਾ ਜੀ ਇਹਦਾ?
ਇਹਦੇ ਮਗਰ ਵੱਛਾ ਜੀ।
ਠੀਕ ਆ ਜੀ, ਜੇਰ ਦੀ ਸਾਫ ਆ ਜੀ?
ਬਿਲਕੁਲ ਸਾਫ ਹੈ ਜੀ।
ਕਿੰਨਾ ਦੁੱਧ ਤਿਆਰ ਆ ਜੀ?
14 ਕਿਲੋ ਜੀ।
ਜੋਕ ਕੇ ਦੇ ਦਿਆਂਗੇ?
ਚਾਰ ਡੰਗ ਤਸੱਲੀ ਕਰੇ ਅਗਲਾ ਜੀ।
ਠੀਕ ਆ ਜੀ, ਕੱਦ ਕਾਠ ਵੱਡਾ ਆ ਜਾਂਦਾ, ਰੰਗ ਪ੍ਰਿੰਟ ਪੂਰਾ ਚੰਗਾ, ਮਗਰ ਬੱਚਾ ਵੱਛਾ, 14 ਕਿਲੋ ਆਪਦਾ ਜੋਖ ਕੇ ਲੈ ਜਿਓ ਜੀ। ਬਾਕੀ ਹਵਾਨਾ ਸੋਹਣਾ, ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ। ਕੱਦ ਕਾਠ ਵੱਡਾ ਹੀ ਆ ਜਾਂਦਾ ਜੀ।
ਇਹਦੇ ਕਬਹਿਣੀ ਵਾਲੇ ਪਾਸੇ ਪੰਜਵਾਂ ਥਣ ਲੱਗਾ, ਉਹਦੇ ਚੋਂ ਧਾਰਾਂ ਪੰਜ ਚਾਰ ਆਉਂਦੀਆਂ, ਆਪਾਂ ਵੀਡੀਓ 'ਚ ਪਹਿਲਾਂ ਦੱਸ ਦਈਏ ਜੀ।
ਆਪਾਂ ਦਿਖਾ ਵੀ ਦਿੰਨੇ ਆ ਜੀ।
ਹਾਂਜੀ, ਦਿਖਾ ਦਿਓ, ਇੱਕ ਵਾਰ ਰੋਕ ਕੇ ਦਿਖਾ ਦਈਏ।
ਠੀਕ ਆ ਜੀ, ਇੱਧਰਲੇ ਪਾਸੇ ਦਿਖਾ ਦਿੰਨੇ ਆ, ਇੱਕ ਫੋਟ ਆ ਜੀ, ਕਿਉਂਕਿ ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ ਹੁੰਦਾ, ਚੈੱਕ ਕਰ ਸਕਦੇ ਹੋ। 5 4 ਬਾਈ 10 ਦਾ ਕਿ ਉਹਦੇ ਚੋਂ ਧਾਰਾਂ ਆਉਂਦੀ ਆ ਗਈਆਂ, ਕਿਉਂਕਿ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ, ਚਵਾਈ ਕਰਨੀ ਹੁੰਦੀ, ਇੱਥੇ ਇਹਨੂੰ ਪਤਾ ਲੱਗੇ ਤਾਂ ਵੀਰ ਇਤਰਾਜ਼ ਕਰਦੇ ਆ ਜੀ। ਤੇ ਇਹਦੀ ਡਿਮਾਂਡ ਜੀ?
ਇਹਦਾ 37,000 ਰੁਪਈਆ ਜੀ।
ਠੀਕ ਆ ਜੀ, ਇਹਦਾ ਬਾਈ ਕਹਿੰਦਾ 37,000 ਰੁਪਿਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਧੰਨਵਾਦ।